ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੋਪਈ ਸਾਹਿਬ ਦੀ ਬਾਣੀ ਕਿੱਥੇ ਲਿਖੀ ਅਤੇ ਕਿਉਂ ਲਿਖੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਗੁਰੂ ਸੰਗਤ ਜੀ, ਇਹ ਬਾਣੀ PaontaSahib ਵਿਖੇ ਲਿਖੀ ਗਈ ਸੀ, ਜੋ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਪਵਿੱਤਰ ਸਥਾਨ ਬਣਿਆ ਹੋਇਆ ਹੈ। ਇਤਿਹਾਸ ਵਿੱਚ ਆਉਂਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ PaontaSahib ਵਿਖੇ ਸੋਲਾਂ ਸੌ ਪਚਾਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਅਠਾਸੀ ਈਸਵੀ ਤੱਕ ਠਹਿਰਾਵ ਕੀਤਾ ਸੀ। ਉੱਥੇ ਗੁਰੂ ਸਾਹਿਬ ਜੀ ਨੇ ਕਈ ਧਾਰਮਿਕ ਰਚਨਾਵਾਂ ਕੀਤੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਇਹ ਚੋਪਈ ਸਾਹਿਬ ਦੀ ਬਾਣੀ ਹੈ। ਪਰ ਸੰਗਤ ਜੀ, ਕਈ ਵਾਰ ਸਵਾਲ ਇਹ ਆਉਂਦਾ ਹੈ ਕਿ ਗੁਰੂ ਸਾਹਿਬ ਜੀ ਨੇ ਇਹ ਬਾਣੀ ਕਿਉਂ ਲਿਖੀ? ਸੰਗਤ ਜੀ, ਉਸ ਵੇਲੇ ਦੁਨੀਆ ਦੇ ਵਿੱਚ ਬੁਰਾਈਆਂ ਵੱਧ ਰਹੀਆਂ ਸਨ, ਅੱਤਿਆਚਾਰ ਵੱਧ ਰਿਹਾ ਸੀ, ਜਿਸ ਕਰਕੇ ਸੱਚ ਦੇ ਰਾਹ ਤੇ ਤੁਰਨਾ ਬੜਾ ਔਖਾ ਹੋ ਗਿਆ ਸੀ। ਤਾਂ ਉਸ ਵੇਲੇ ਇਹਨਾਂ ਹਾਲਾਤਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਸਾਹਿਬ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸੱਚੇ ਰਾਹੀ ਦੀ ਰੱਖਿਆ ਕਰੋ। ਤਾਂ ਉਸ ਵੇਲੇ ਫਿਰ ਗੁਰੂ ਸਾਹਿਬ ਜੀ ਨੇ ਚੋਪਈ ਸਾਹਿਬ ਦੀ ਬਾਣੀ ਲਿਖੀ, ਜਿਸ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ, ਸੰਤ ਜਨ ਅਤੇ ਸੱਚ ਦੀ ਜਿੱਤ ਲਈ ਬੇਨਤੀਆਂ ਕੀਤੀਆਂ ਗਈਆਂ। ਸੰਗਤ ਜੀ, ਇਹ ਬਾਣੀ ਸਿੱਖਾਂ ਦੀ ਰੋਜ਼ਾਨਾ ਨਿਤਨੇਮ ਦੀ ਹਿੱਸਾ ਵੀ ਹੈ, ਜੋ ਸਾਡੇ ਮਨ, ਚਿੱਤ ਅਤੇ ਆਤਮਾ ਬਚਾਉਂਦੀ ਹੈ ਅਤੇ ਹੌਸਲਾ ਦਿੰਦੀ ਹੈ। ਸੰਗਤ ਜੀ, ਆਖਿਰ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ ਹੈ ਕਿ ਜੇਕਰ ਮਨ ਡੋਲ ਰਿਹਾ ਹੋਵੇ ਤਾਂ ਜਾਂ ਡਰ ਲੱਗ ਰਿਹਾ ਹੋਵੇ ਤਾਂ ਚੋਪਈ ਸਾਹਿਬ ਜੀ ਦਾ ਪਾਠ ਕਰੋ, ਕਿਉਂਕਿ ਇਹ ਬਾਣੀ ਸਾਨੂੰ ਗੁਰੂ ਦੀ ਮਹਿਮਾ ਦੇ ਨਾਲ ਜੋੜ ਦਿੰਦੀ ਹੈ, ਸਾਨੂੰ ਗੁਰੂ ਦੀ ਢਾਲ ਦਿੰਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਹੋਰ ਸਾਖੀਆਂ ਅਤੇ ਇਤਿਹਾਸਿਕ ਜਾਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।